ਹਾਂਜੀ ਮੈਮ, ਜਿਹੜੀ ਅੱਜ ਸ਼ਾਹਪੁਰ ਕੰਡੀ ਪੁਲਿਸ ਵੱਲੋਂ ਜਿਹੜੀ ਰੇਡ ਕੀਤੀ ਗਈ ਸ਼ਾਹਪੁਰ ਕੰਡੀ ਵਿਖੇ, ਉਹਦੇ ਕੀ ਮਾਮਲਾ ਹੈ?
ਹਾਂਜੀ, ਅ, ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀਗੀ, ਮਿੰਨੀ ਗੋਆ ਜਿਹੜਾ ਰੈਸਟੋਰੈਂਟ ਸ਼ਾਹਪੁਰ ਕੰਡੀ ਵਿਖੇ ਆ, ਇੱਥੇ ਇੱਕ ਨਜਾਇਜ਼ ਧੰਦਾ ਚੱਲ ਰਿਹਾ, ਅ, ਜਿਹਦੇ ਬਣਦਿਆਂ ਅਸੀਂ ਇੱਥੇ ਰੇਡ ਕੀਤੀ ਸੀਗੀ, ਜਿੱਥੇ ਸਾਨੂੰ ਅ, ਜਿਹੜੇ ਤਿੰਨ ਕਪਲਸ ਮਿਲੇ ਨੇ ਤੇ ਜੋ ਅਸੀਂ ਅੱਗੇ ਪ੍ਰੋਸੀਡ ਕਰ ਰਹੇ ਹਾਂ ਤੇ ਪ੍ਰੋਪਰ ਕਾਰਵਾਈ ਜਿਹੜੀ ਇਹਨਾਂ ਤੇ ਬਣਦੀ ਆ ਉਹ ਕਰ ਰਹੇ ਹਾਂ।
ਮੈਮ ਉਹ
ਅ, ਨਹੀਂ, ਫਿਲਹਾਲ ਮੌਕੇ ਤੋਂ ਜਿਹੜਾ ਮੈਨੇਜਰ ਸੀਗਾ ਉਹ ਦੌੜ ਗਿਆ ਤੇ ਬਾਕੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਉਹ ਅ, ਚੱਲ ਰਹੀ ਆ। ਜੋ ਫਰਦਰ ਇਹਦੇ ਵਿੱਚ ਆਊਗਾ, ਅੱਗੇ ਆਪਾਂ ਬਣਦੀ ਜਿਹੜੀ ਕਾਰਵਾਈ ਇਹਨਾਂ ਤੇ ਕਰਾਂਗੇ।
ਹਾਂਜੀ ਮੈਮ, ਜਿਹੜੀ ਅੱਜ ਸ਼ਾਹਪੁਰ ਕੰਡੀ ਪੁਲਿਸ ਵੱਲੋਂ ਜਿਹੜੀ ਰੇਡ ਕੀਤੀ ਗਈ ਸ਼ਾਹਪੁਰ ਕੰਡੀ ਵਿਖੇ, ਉਹਦੇ ਕੀ ਮਾਮਲਾ ਹੈ?
ਹਾਂਜੀ, ਅ, ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀਗੀ, ਮਿੰਨੀ ਗੋਆ ਜਿਹੜਾ ਰੈਸਟੋਰੈਂਟ ਸ਼ਾਹਪੁਰ ਕੰਡੀ ਵਿਖੇ ਆ, ਇੱਥੇ ਇੱਕ ਨਜਾਇਜ਼ ਧੰਦਾ ਚੱਲ ਰਿਹਾ, ਅ, ਜਿਹਦੇ ਬਣਦਿਆਂ ਅਸੀਂ ਇੱਥੇ ਰੇਡ ਕੀਤੀ ਸੀਗੀ, ਜਿੱਥੇ ਸਾਨੂੰ ਅ, ਜਿਹੜੇ ਤਿੰਨ ਕਪਲਸ ਮਿਲੇ ਨੇ ਤੇ ਜੋ ਅਸੀਂ ਅੱਗੇ ਪ੍ਰੋਸੀਡ ਕਰ ਰਹੇ ਹਾਂ ਤੇ ਪ੍ਰੋਪਰ ਕਾਰਵਾਈ ਜਿਹੜੀ ਇਹਨਾਂ ਤੇ ਬਣਦੀ ਆ ਉਹ ਕਰ ਰਹੇ ਹਾਂ।
ਮੈਮ ਉਹ
ਅ, ਨਹੀਂ, ਫਿਲਹਾਲ ਮੌਕੇ ਤੋਂ ਜਿਹੜਾ ਮੈਨੇਜਰ ਸੀਗਾ ਉਹ ਦੌੜ ਗਿਆ ਤੇ ਬਾਕੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਉਹ ਅ, ਚੱਲ ਰਹੀ ਆ। ਜੋ ਫਰਦਰ ਇਹਦੇ ਵਿੱਚ ਆਊਗਾ, ਅੱਗੇ ਆਪਾਂ ਬਣਦੀ ਜਿਹੜੀ ਕਾਰਵਾਈ ਇਹਨਾਂ ਤੇ ਕਰਾਂਗੇ।
ਹਾਂਜੀ ਮੈਮ, ਜਿਹੜੀ ਅੱਜ ਸ਼ਾਹਪੁਰ ਕੰਡੀ ਪੁਲਿਸ ਵੱਲੋਂ ਜਿਹੜੀ ਰੇਡ ਕੀਤੀ ਗਈ ਸ਼ਾਹਪੁਰ ਕੰਡੀ ਵਿਖੇ, ਉਹਦੇ ਕੀ ਮਾਮਲਾ ਹੈ?
ਹਾਂਜੀ, ਅ, ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀਗੀ, ਮਿੰਨੀ ਗੋਆ ਜਿਹੜਾ ਰੈਸਟੋਰੈਂਟ ਸ਼ਾਹਪੁਰ ਕੰਡੀ ਵਿਖੇ ਆ, ਇੱਥੇ ਇੱਕ ਨਜਾਇਜ਼ ਧੰਦਾ ਚੱਲ ਰਿਹਾ, ਅ, ਜਿਹਦੇ ਬਣਦਿਆਂ ਅਸੀਂ ਇੱਥੇ ਰੇਡ ਕੀਤੀ ਸੀਗੀ, ਜਿੱਥੇ ਸਾਨੂੰ ਅ, ਜਿਹੜੇ ਤਿੰਨ ਕਪਲਸ ਮਿਲੇ ਨੇ ਤੇ ਜੋ ਅਸੀਂ ਅੱਗੇ ਪ੍ਰੋਸੀਡ ਕਰ ਰਹੇ ਹਾਂ ਤੇ ਪ੍ਰੋਪਰ ਕਾਰਵਾਈ ਜਿਹੜੀ ਇਹਨਾਂ ਤੇ ਬਣਦੀ ਆ ਉਹ ਕਰ ਰਹੇ ਹਾਂ।
ਮੈਮ ਉਹ
ਅ, ਨਹੀਂ, ਫਿਲਹਾਲ ਮੌਕੇ ਤੋਂ ਜਿਹੜਾ ਮੈਨੇਜਰ ਸੀਗਾ ਉਹ ਦੌੜ ਗਿਆ ਤੇ ਬਾਕੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਉਹ ਅ, ਚੱਲ ਰਹੀ ਆ। ਜੋ ਫਰਦਰ ਇਹਦੇ ਵਿੱਚ ਆਊਗਾ, ਅੱਗੇ ਆਪਾਂ ਬਣਦੀ ਜਿਹੜੀ ਕਾਰਵਾਈ ਇਹਨਾਂ ਤੇ ਕਰਾਂਗੇ।
ਹਾਂਜੀ ਮੈਮ, ਜਿਹੜੀ ਅੱਜ ਸ਼ਾਹਪੁਰ ਕੰਡੀ ਪੁਲਿਸ ਵੱਲੋਂ ਜਿਹੜੀ ਰੇਡ ਕੀਤੀ ਗਈ ਸ਼ਾਹਪੁਰ ਕੰਡੀ ਵਿਖੇ, ਉਹਦੇ ਕੀ ਮਾਮਲਾ ਹੈ?
ਹਾਂਜੀ, ਅ, ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀਗੀ, ਮਿੰਨੀ ਗੋਆ ਜਿਹੜਾ ਰੈਸਟੋਰੈਂਟ ਸ਼ਾਹਪੁਰ ਕੰਡੀ ਵਿਖੇ ਆ, ਇੱਥੇ ਇੱਕ ਨਜਾਇਜ਼ ਧੰਦਾ ਚੱਲ ਰਿਹਾ, ਅ, ਜਿਹਦੇ ਬਣਦਿਆਂ ਅਸੀਂ ਇੱਥੇ ਰੇਡ ਕੀਤੀ ਸੀਗੀ, ਜਿੱਥੇ ਸਾਨੂੰ ਅ, ਜਿਹੜੇ ਤਿੰਨ ਕਪਲਸ ਮਿਲੇ ਨੇ ਤੇ ਜੋ ਅਸੀਂ ਅੱਗੇ ਪ੍ਰੋਸੀਡ ਕਰ ਰਹੇ ਹਾਂ ਤੇ ਪ੍ਰੋਪਰ ਕਾਰਵਾਈ ਜਿਹੜੀ ਇਹਨਾਂ ਤੇ ਬਣਦੀ ਆ ਉਹ ਕਰ ਰਹੇ ਹਾਂ।
ਮੈਮ ਉਹ
ਅ, ਨਹੀਂ, ਫਿਲਹਾਲ ਮੌਕੇ ਤੋਂ ਜਿਹੜਾ ਮੈਨੇਜਰ ਸੀਗਾ ਉਹ ਦੌੜ ਗਿਆ ਤੇ ਬਾਕੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਉਹ ਅ, ਚੱਲ ਰਹੀ ਆ। ਜੋ ਫਰਦਰ ਇਹਦੇ ਵਿੱਚ ਆਊਗਾ, ਅੱਗੇ ਆਪਾਂ ਬਣਦੀ ਜਿਹੜੀ ਕਾਰਵਾਈ ਇਹਨਾਂ ਤੇ ਕਰਾਂਗੇ।
ਹਾਂਜੀ ਮੈਮ, ਜਿਹੜੀ ਅੱਜ ਸ਼ਾਹਪੁਰ ਕੰਡੀ ਪੁਲਿਸ ਵੱਲੋਂ ਜਿਹੜੀ ਰੇਡ ਕੀਤੀ ਗਈ ਸ਼ਾਹਪੁਰ ਕੰਡੀ ਵਿਖੇ, ਉਹਦੇ ਕੀ ਮਾਮਲਾ ਹੈ?
ਹਾਂਜੀ, ਅ, ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀਗੀ, ਮਿੰਨੀ ਗੋਆ ਜਿਹੜਾ ਰੈਸਟੋਰੈਂਟ ਸ਼ਾਹਪੁਰ ਕੰਡੀ ਵਿਖੇ ਆ, ਇੱਥੇ ਇੱਕ ਨਜਾਇਜ਼ ਧੰਦਾ ਚੱਲ ਰਿਹਾ, ਅ, ਜਿਹਦੇ ਬਣਦਿਆਂ ਅਸੀਂ ਇੱਥੇ ਰੇਡ ਕੀਤੀ ਸੀਗੀ, ਜਿੱਥੇ ਸਾਨੂੰ ਅ, ਜਿਹੜੇ ਤਿੰਨ ਕਪਲਸ ਮਿਲੇ ਨੇ ਤੇ ਜੋ ਅਸੀਂ ਅੱਗੇ ਪ੍ਰੋਸੀਡ ਕਰ ਰਹੇ ਹਾਂ ਤੇ ਪ੍ਰੋਪਰ ਕਾਰਵਾਈ ਜਿਹੜੀ ਇਹਨਾਂ ਤੇ ਬਣਦੀ ਆ ਉਹ ਕਰ ਰਹੇ ਹਾਂ।
ਮੈਮ ਉਹ
ਅ, ਨਹੀਂ, ਫਿਲਹਾਲ ਮੌਕੇ ਤੋਂ ਜਿਹੜਾ ਮੈਨੇਜਰ ਸੀਗਾ ਉਹ ਦੌੜ ਗਿਆ ਤੇ ਬਾਕੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਉਹ ਅ, ਚੱਲ ਰਹੀ ਆ। ਜੋ ਫਰਦਰ ਇਹਦੇ ਵਿੱਚ ਆਊਗਾ, ਅੱਗੇ ਆਪਾਂ ਬਣਦੀ ਜਿਹੜੀ ਕਾਰਵਾਈ ਇਹਨਾਂ ਤੇ ਕਰਾਂਗੇ। ਜੋ ਫਰਦਰ ਇਹਦੇ ਵਿੱਚ ਆਊਗਾ, ਅੱਗੇ ਆਪਾਂ ਬਣਦੀ ਜਿਹੜੀ ਕਾਰਵਾਈ ਇਹਨਾਂ ਤੇ ਕਰਾਂਗੇ।